Audio Jungle. Audio Jungle. Jalandhar traffic police ਦੇ ਇੰਸਪੈਕਟਰ ਸਰਦਾਰ ਕੇਵਲ ਸਿੰਘ ਆਪਣੀ ਟੀਮ ਦੇ ਨਾਲ ਵੱਲੋਂ ਫਿਲੌਰ ਦੇ ਨੂਰਮਹਿਲ ਬੱਸ ਅੱਡੇ ਦੇ ਨਜ਼ਦੀਕ ਨਾਕਾ ਲਗਾਇਆ ਗਿਆ ਅਤੇ ਮੋਟਰਸਾਈਕਲਾਂ ਦੇ ਹੁੱਲੜਬਾਜ਼ੀ ਕਰਦੇ, ਹੈਲਮਟ ਤੋਂ ਬਿਨਾਂ ਅਤੇ ਵਾਹਨਾਂ ਦੇ ਕਾਗਜ਼ਾਤ ਪੂਰੇ ਨਾ ਹੋਣ ਵਾਲਿਆਂ ਦੇ ਚਲਾਨ ਕੱਟੇ ਗਏ। ਇਸ ਸਬੰਧੀ ਇੰਸਪੈਕਟਰ ਕੇਵਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਐਸਐਸਪੀ ਦਿਹਾਤੀ ਤੇ ਡੀਐਸਪੀ ਹਦਾਇਤਾਂ ਅਨੁਸਾਰ ਫਿਲੌਰ ਹਲਕੇ ਵਿੱਚ ਰੂਟੀਨ ਵਾਈਜ਼ ਵੱਖ-ਵੱਖ ਥਾਵਾਂ ਤੇ ਸਵੇਰੇ ਅੱਠ ਵਜੇ ਤੋਂ ਦੇਰ ਰਾਤ ਨਾਲ ਨਾਕੇ ਲਗਾਏ ਜਾਂਦੇ ਹਨ। ਉਨ੍ਹਾਂ ਨੇ ਦੱਸਿਆ ਕਿ ਅਠਾਰਾਂ ਮੋਟਰਸਾਈਕਲਾਂ ਦੇ ਚਲਾਨ ਕੱਟੇ ਹਨ ਅਤੇ ਸੱਤ ਮੋਟਰਸਾਈਕਲ ਵਾਲਿਆਂ ਕੋਲ ਕਾਗਜ਼ਾਤ ਨਾ ਹੋਣ ਕਾਰਨ ਉਨ੍ਹਾਂ ਨੂੰ ਬਾਊਂਡ ਕੀਤਾ ਗਿਆ। ਉਨ੍ਹਾਂ ਅਠਾਰਾਂ ਸਾਲ ਤੋਂ ਘੱਟ ਉਮਰ ਬੱਚਿਆਂ ਦੇ ਮਾਤਾ-ਪਿਤਾ ਨੂੰ ਅਪੀਲ ਕੀਤੀ ਕਿ ਉਹ ਛੋਟੇ ਬੱਚਿਆਂ ਨੂੰ ਸਕੂਟਰ, ਮੋਟਰਸਾਈਕਲ ਸੜਕ ਤੇ ਚਲਾਉਣ ਵਾਸਤੇ ਨਾ ਦੇਣ, ਉਨ੍ਹਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਆਪਣੇ ਵਾਹਨਾਂ ਦੇ ਪੇਪਰ ਪੂਰੇ ਲੈ ਕੇ ਵਾਹਨ ਚਲਾਉਣ ਅਤੇ ਟ੍ਰੈਫਿਕ ਨਿਯਮ ਦੀ ਪਾਲਣਾ ਕਰਨ।
ਹਾਂਜੀ, ਆਪਣੇ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਦੇ ਹੁਕਮਾਂ ਦੇ ਅਨੁਸਾਰ ਔਰ ਡੀਐਸਪੀ ਬਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਫਿਲੌਰ ਦੇ ਵਿੱਚ ਸਾਡੇ ਕੋਲ ਟ੍ਰੈਫਿਕ ਇੰਚਾਰਜ ਲੱਗਾ ਬਤੌਰ ਇੰਸਪੈਕਟਰ ਕੇਵਲ ਸਿੰਘ ਮੇਰਾ ਨਾਂ ਜੇ। ਅਸੀਂ ਜਿਹੜੇ ਇਹਦੇ ਵਿੱਚ ਗੁੰਡਾਗਰਦੀ ਔਰ ਜਿਹੜੀ ਸਨੈਚਿੰਗ, ਉਹਨੂੰ ਨੱਥ ਪਾਉਣ ਲਈ ਔਰ ਜਿਹੜਾ ਮੋਟਰ ਵਹੀਕਲ ਐਕਟ ਦੀਆਂ ਧੱਜੀਆਂ ਉਡਾ ਰਹੇ ਆ ਹੁੱਲੜਬਾਜ਼ ਨੌਜਵਾਨ, ਉਹਨਾਂ ਦੇ ਨੱਥ ਪਾਉਣ ਵਾਸਤੇ ਅਸੀਂ ਫਿਲੌਰ ਦੇ ਇਲਾਕੇ ਵਿੱਚ ਜਗ੍ਹਾ ਜਗ੍ਹਾ ਜਾ ਕੇ ਨਾਕੇ ਲਗਾਉਂਦੇ ਹਾਂ। ਡੇਲੀ ਅਸੀਂ ਅੱਠ ਵਜੇ ਤੋਂ ਸਾਡੀ ਸ਼ਿਫਟ ਸ਼ੁਰੂ ਹੋ ਜਾਂਦੀ ਹੈ ਤੇ ਲਗਾਤਾਰ ਕਰੀਬ ਸਾਨੂੰ ਰਾਤ ਨੂੰ ਗਿਆਰਾਂ ਬਾਰਾਂ ਵੱਜਦੇ ਜੀ। ਅਸੀਂ ਸ਼ਿਫਟ ਵਾਈਜ਼ ਨਾਕੇ ਲਗਾ ਕੇ ਜਿਹੜੇ ਵੀ ਮੋਟਰ ਵਹੀਕਲ ਐਕਟ ਦੇ ਤਹਿਤ ਕਾਨੂੰਨ ਦੀ ਉਲੰਘਣਾ ਕਰ ਰਹੇ ਆ, ਉਹਨਾਂ ਦੇ ਮੋਟਰ ਵਹੀਕਲ ਐਕਟ ਤਹਿਤ ਬਣਦੇ ਜੁਰਮ ਦੇ ਆਧਾਰ ਦੇ ਉੱਤੇ ਅਸੀਂ ਇਹਨਾਂ ਦੇ ਚਲਾਨ ਕੱਟਦੇ ਹਾਂ। ਕੁਛ ਅਨਸਰ ਜਿਹੜੇ ਕੋਈ ਡਾਕੂਮੈਂਟਸ ਨਹੀਂ ਰੱਖਦੇ ਹੈਗੇ, ਕੋਈ ਵੀ ਕੋਈ ਵੀ ਡਾਕੂਮੈਂਟਸ ਨਹੀਂ ਹੁੰਦਾ, ਉਹਨਾਂ ਦੇ ਮੁਤਾਬਕ ਮੋਟਰ ਵਹੀਕਲ ਐਕਟ ਦੇ ਤਹਿਤ ਉਹ ਬਾਉਂਡ ਕਰਨੇ ਬਣਦੇ ਆ। ਉਹਨਾਂ ਦੇ ਅਸੀਂ ਉਹਨਾਂ ਦੇ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੱਟ ਕੇ ਤੇ ਉਹ ਮੋਟਰਸਾਈਕਲ ਵਹੀਕਲ ਜਿਹੜਾ ਬਾਉਂਡ ਕੀਤੇ ਜਾਂਦੇ ਆ। ਆ ਜਿੰਨੇ ਦੇਰ ਤੱਕ ਉਹ ਚਲਾਨ ਭੁਗਤ ਕੇ ਕੋਰਟ ਦੇ ਵਿੱਚੋਂ ਸਾਡੇ ਕੋਲ ਆਰਡਰ ਨਹੀਂ ਲੈ ਕੇ ਆਉਂਦੇ, ਉਨੀ ਦੇਰ ਤੱਕ ਅਸੀਂ ਉਹਨਾਂ ਨੂੰ ਰਿਲੀਵ ਨਹੀਂ ਕਰਦੇ। ਬਾਕੀ ਹਾਂਜੀ, ਅੱਜ ਵੀ ਅਸੀਂ ਸਵੇਰ ਅੱਠ ਵਜੇ ਤੋਂ ਲੈ ਕੇ ਸੈਕੰਡਲੀ ਅਸੀਂ ਅ, ਸਾਡੀ ਟਰਮ ਚੱਲ ਰਹੀ ਹੈ। ਫਸਟ ਟਰਮ ਸਾਡੀ ਜਿਹੜੀ ਆ ਪੁਲ ਅ, ਅ, ਲੁਧਿਆਣੇ ਵਾਲਾ, ਉੱਥੇ ਸਾਡਾ ਨਾਕਾ ਸੀਗਾ, ਅੱਠ ਵਜੇ ਤੋਂ ਸ਼ੁਰੂ ਕੀਤਾ ਸੀਗਾ, ਜਿਹਦੇ ਵਿੱਚ ਹੁਣ ਤੱਕ ਅਸੀਂ ਉੱਨੀ ਚਲਾਨ ਜਿਹੜੇ ਆ ਕੱਟ ਚੁੱਕੇ ਆ ਤੇ ਜਿਹੜਾ ਨਾਕਾ ਹਜੇ ਵੀ ਕੈਰੀ ਔਨ ਲਗਾਤਾਰ ਚੱਲ ਰਿਹਾ। ਇਹਦੇ ਵਿੱਚ ਅਸੀਂ ਸੱਤ ਮੋਟਰਸਾਈਕਲ ਉਹ ਬਾਉਂਡ ਕੀਤੇ ਨੇ ਜਿਨ੍ਹਾਂ ਦਾ ਕੋਈ ਵੀ ਡਾਕੂਮੈਂਟਸ ਨਹੀਂ ਸੀਗਾ ਪੇਸ਼ ਕਰ ਸਕੇ, ਉਹਨਾਂ ਨੂੰ ਅਸੀਂ ਬਾਉਂਡ ਕੀਤਾ ਹੈ। ਬਾਕੀ ਜਿਹੜੇ ਚਲਾਨ ਅਸੀਂ ਆ, ਜੋ ਵੀ ਉਹਨਾਂ ਦੇ ਅ, ਮੋਟਰ ਵਹੀਕਲ ਐਕਟ ਦੇ ਤਹਿਤ ਜੋ ਵੀ ਘਾਟ ਸੀਗੀ, ਉਹਦੇ ਮੁਤਾਬਕ ਅਸੀਂ ਜੋ ਜੁਰਮ ਬਣਦਾ ਸੀ ਉਹਦੇ ਮੁਤਾਬਕ ਚਲਾਨ ਕੱਟੇ ਆ। ਅ, ਕਰੀਬਨ ਉੱਨੀ ਚਲਾਨ ਅਸੀਂ ਹੁਣ ਤੱਕ ਕੱਟ ਚੁੱਕੇ ਆ ਤੇ ਲਗਾਤਾਰ ਹਲੇ ਚੱਲ ਰਿਹਾ ਹੈ।
ਸਰ, ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਜਨਤਾ ਨੂੰ ਅਪੀਲ ਕਰਾਂਗੇ ਅਸੀਂ ਉਹਨਾਂ ਬੱਚਿਆਂ ਦੇ ਮਾਪੇ ਨੂੰ ਜਿਹੜੇ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਜਿਹੜਾ ਵਹੀਕਲ ਦੇ ਦਿੰਦੇ ਰਹੇ ਆ। ਹੁਣ ਵੈਸੇ ਸਾਡੇ ਗਾਈਡੈਂਸ ਕਰਨ ਦੇ ਨਾਲ ਹੁਣ ਅ, ਤਕਰੀਬਨ ਅਸੀਂ ਇੱਕ ਹਫ਼ਤੇ ਤੋਂ ਲਗਾਤਾਰ ਨਾਕੇ ਜਾਰੀ ਕੀਤੇ ਹੋਏ ਜੇ ਤੇ ਹਜੇ ਤੱਕ ਕੋਈ ਵੀ ਇਹੋ ਜਿਹਾ ਅ, ਅ, ਕੋਈ ਵਿਅਕਤੀ ਨਹੀਂ ਮਿਲਿਆ ਵੀ ਜਿਹਦੀ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬਾਲਗ ਕੋਈ ਆਪਣਾ ਮੋਟਰਸਾਈਕਲ ਚਲਾਉਂਦਾ ਹੋਵੇ, ਕੋਈ ਵੀ ਵਹੀਕਲ ਚਲਾਉਂਦਾ ਹੋਵੇ। ਅ, ਫਿਲਹਾਲ ਜੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਮਾਂ ਪਿਓ ਅ, ਆਪਣੇ ਬੱਚੇ ਨੂੰ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਆਪਣਾ ਕੋਈ ਵੀ ਮੋਟਰਸਾਈਕਲ ਵਹੀਕਲ ਨਾ ਦੇਣ ਤੇ ਨਾ ਹੀ ਉਹਨੂੰ ਰੋਡ ਤੇ ਚੜ੍ਹਨ ਦੇਣ, ਕਿਉਂਕਿ ਇਹਨਾਂ ਗੱਲਾਂ ਦੇ ਨਾਲ ਹੀ ਕਈ ਵਾਰ ਬਹੁਤ ਵੱਡੇ ਹਾਦਸੇ ਵਾਪਰ ਜਾਂਦੇ ਆ ਤੇ ਇਹ ਤੋਂ ਗੁਰੇਜ਼ ਕਰਨ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਕਦੀ ਵੀ ਇਹੋ ਏਡੀ ਉਮਰ ਦੇ, ਘੱਟ ਉਮਰ ਦੇ ਨਾਬਾਲਗ ਬੱਚੇ ਨੂੰ ਜਿਹੜਾ ਵਾ ਮੋਟਰਸਾਈਕਲ ਵਹੀਕਲ ਨਾ ਦੇਣ।